3 ਮਹੀਨੇ ਹੋਏ ਪੇਪਰ ਲਾਇਆਂ ਨੂੰ, ਆਖਣ ਡੇ ਅਜੇ ਵੀ ਗੱਲ ਨਹੀਂ ਬਣੀ। ਪੈਸੇ ਵੀ ਅੱਧੇ ਦੇ ਦਿੱਤੇ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਪੈਸੇ ਲੈ ਗਏ ਆ, ਪੇਪਰ ਲਾਤੇ ਆ, ਮੁੜ ਕੇ ਤੇ ਉਹਦੇ ਪਿਓ ਨੇ ਤੇ ਭਰਾ ਨੇ ਵੀ ਫੇਰਾ ਨਹੀਂ ਮਾਰਿਆ ਵੀ ਜਾਂ ਗੱਲ ਬਣੀ ਆ ਜਾਂ ਨਹੀਂ ਬਣੀ। ਜੇ ਜੋਬਨ ਵੱਲ ਵੇਹਨੀ ਆ ਤਾਂ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਵੀ ਇਹਨੂੰ ਮੈਂ ਕੀ ਪੁੱਛਾਂ। ਜੇ ਮੈਂ ਵੀ ਜ਼ਿਆਦੀਆਂ ਗੱਲਾਂ ਕੀਤੀਆਂ ਤੇ ਨਿਆਣਾ ਫਿਕਰ ਕਰੂਗਾ ਵੀ ਉਧਰੋਂ ਤਾਂ ਅੱਗੇ ਹੀ ਉਹ ਇਦਾਂ ਦੇ ਆ ਤੇ ਮੰਮੀ ਵੀ ਆਹ ਗੱਲਾਂ ਕਰਨ ਡਈ ਆ। ਪਰ ਫਿਕਰ ਤੇ ਮੈਨੂੰ ਪੈਲੀ ਦਾ ਵਾ, ਪੈਲੀ ਵੀ ਹੱਥੋਂ ਗਵਾਤੀ ਆ, ਪੈਸੇ ਵੀ ਦੇਤੇ ਆ। ਇਹ ਨਾ ਹੋਵੇ ਵੀ ਸਾਰਾ ਪੈਸਾ ਧੇਲਾ ਲੈ ਕੇ ਮੁੜ ਕੇ ਮਾਰਨ ਸਾਨੂੰ ਲੱਤ ਵੀ ਗਾਂਹ ਜਾਓ। ਲੱਛਣ ਤਾਂ ਮੈਨੂੰ ਇਹਨਾਂ ਦੇ ਲੱਭਣ ਹੀ ਡਏ ਆ। ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਵੱਡਾ ਘਰ ਤੇ ਭੁੱਖ ਦਾ ਡਰ। ਘਰ ਤੇ ਉਹਨਾਂ ਦਾ ਵੱਡਾ ਠੀਕ ਹੈਗਾ ਵਾ, ਪਰ ਹੈ ਭੁੱਖ ਹੀ ਆ। ਇੱਧਰ ਹੀ ਧਿਆਨ ਵਾ ਵੀ ਉਹਨਾਂ ਕੋਲ ਲੱਲੀਏ, ਪਰ ਇੰਨੀ ਸਮਝ ਨਹੀਂ ਇਹਨਾਂ ਨੂੰ ਆਉਂਦੀ ਵੀ ਉਹ ਵਿਚਾਰੇ ਜ਼ਮੀਨ ਤੇ ਹੀ ਆ, ਮਿਹਨਤ ਕਰਦੇ ਆ ਤੇ ਆਪਣਾ ਟਾਈਮ ਪਾਸ ਕਰਦੇ ਆ। ਚੱਲ ਹੁਣ ਮੁੰਡੇ ਦਾ ਕਰਕੇ ਨਾ ਆਹ ਅੱਗ ਸਾਨੂੰ ਫੱਕਣੀ ਪੈਣੀ ਸੀ।
ਰਮਨ, ਕੀ ਬੋਲੀ ਜਾਣ ਡਈ ਆ?
ਬੋਲਣਾ ਮੈਂ ਕੀ ਆ, ਆ ਜਿਹੜੇ ਕੰਮ ਹੋਣ ਡਏ ਆ ਨਾ, ਉਹੀ ਫਿਕਰ ਜਿਹਾ ਲੱਗਾ ਵਾ ਮੈਨੂੰ ਵੀ।
ਫੇਰ ਤੇ ਰਮਨ ਮੈਨੂੰ ਵੀ ਲੱਗਾ।
3 ਮਹੀਨੇ ਹੋ ਗਏ ਆ, ਅੱਧੇ ਪੈਸੇ ਵੀ ਦੇਤੇ ਆ, ਪੈਲੀ ਵੀ ਹੱਥੋਂ ਗਈ ਆ, ਤੇ ਜੇ ਮੁੰਡੇ ਦੀ ਗੱਲ ਨਾ ਬਣੀ ਤੇ ਕੀ ਕਰਾਂਗੇ ਆਪਾਂ?
ਮੈਨੂੰ ਤੇ ਇਹ ਆ ਵੀ ਕਿਤੇ ਆਪਣੀ ਕੁੜੀ ਦਾ ਨਾ ਕੰਮ ਬਣਾ ਲੈਣ ਕੱਲੀ ਦਾ, ਤੇ ਮੁੰਡਾ ਸਾਡਾ ਫੇਰ ਰਹਿ ਜੇ।
ਹੁਣ ਸਿੱਧੀ ਏਦਾਂ ਮੈਂ ਕਹਿ ਵੀ ਨਹੀਂ ਸਕਦੀ। ਪਹਿਲਾਂ ਤੁਸੀਂ ਮੇਰੇ ਦੁਆਲੇ ਹੁੰਦੇ ਸੀ ਜੇ ਏਦਾਂ ਕਹਿੰਦੀ ਹਾਂ, ਤੇ ਜੇ ਮੁੰਡੇ ਨੂੰ ਕਹਿੰਦੀ ਹਾਂ ਤੇ ਮੁੰਡਾ ਆਂਦਾ ਸੀ, ਮੰਮੀ ਚੁੱਪ ਕਰ ਜਾਓ, ਜੇ ਤੁਸੀਂ ਗੱਲ ਕੀਤੀ ਨਾ ਸਾਰਾ ਕੰਮ ਹੀ ਖਰਾਬ ਹੋ ਜਾਣਾ। ਮੈਂ ਤਾਂ ਫਿਰ ਚੁੱਪ ਕਰ ਗਈ ਵੀ ਚੱਲ ਕੋਈ ਗੱਲ ਨਹੀਂ, ਮੈਂ ਕੀ ਗੱਲ ਕਰਨੀ ਆ। ਉਦਾਂ ਜਦੋਂ ਆਉਂਦੇ ਰਹੇ ਆ ਨਾ, ਮੇਰਾ ਤੇ ਇਰਾਦਾ ਸੀ ਵੀ ਇਹਨਾਂ ਨਾਲ ਗੱਲ ਕਰਾਂ।
ਤੂੰ ਕਰ ਦੇਣੀ ਸੀ।
ਹੁਣ ਪੈਸਾ ਧੇਲਾ ਅੱਧਾ ਚਲ ਗਿਆ ਵਾ, ਕਾਗਜ਼ ਪੱਤਰ ਉਹਨਾਂ ਲਾ ਲਏ ਆ, ਹੁਣ ਮਾਰਿਆ ਕਦੀ ਫੇਰਾ ਉਹਨਾਂ ਨੇ? ਨਾ ਪਿਓ ਆਇਆ ਕਦੀ ਤੇ ਨਾ ਭਰਾ ਆਇਆ ਵਾ।
ਮੈਨੂੰ ਤੇ ਇਹ ਆ ਵੀ ਸਾਡਾ ਰਮਨ ਕਿੱਲਾ ਵੀ ਜਾਂਦਾ ਰਿਹਾ ਤੇ ਮੁੰਡੇ ਦਾ ਵੀ ਨਾ ਕੰਮ ਬਣਿਆ, ਤੇ ਕੀ ਕਰਾਂਗੇ?
ਮੈਂ ਉਹਦਾ ਮੁੰਡੇ ਨੂੰ ਬੜਾ ਸਮਝਾਇਆ ਸੀਗਾ ਵੀ ਕਿਸੇ ਨਾ ਛੋਟੇ ਮੁਲਕ 'ਚ ਚਲ ਜਾ, ਉੱਥੋਂ ਗਾਂਹ ਚਲ ਜੀ। ਲੋਕਾਂ ਦੇ ਨਿਆਣੇ ਇਦਾਂ ਹੀ ਕਰਦੇ ਆ, ਇਹ ਥੋੜਾ ਵੀ ਯਕਦਮ ਹੀ ਵੱਡੀਆਂ ਛਾਲਾਂ ਮਾਰੀ ਦੀਆਂ ਵਾ। ਇਹ ਉਦੋਂ ਮੰਨਿਆ ਨਹੀਂ। ਹੁਣ ਜੇ ਤੇ ਲੈ ਜਾਊਗੀ ਤੇ ਠੀਕ ਵਾ, ਬਚ ਜਾਂਗੇ। ਜੇ ਉਹਨੇ ਨਾ ਨਾ ਖੜਿਆ, ਇੱਕ ਤੇ ਸ਼ਰੀਕੇ ਵਿੱਚ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ, ਲੋਕਾਂ ਦਾ ਮਜ਼ਾਕ ਬਣ ਜਾਣਾ ਵਾ, ਤੇ ਦੂਜਾ ਹੱਥੋਂ ਪੈਸੇ ਜਾਂਦੇ ਰਹਿਣੇ ਆ।
ਮੈਨੂੰ ਇਹ ਆ, ਮੈਂ ਤੇ ਉਹਨੂੰ ਕਿਹਾ ਸੀ ਵੀ ਭਾਜੀ ਤੁਸੀਂ ਇਹ ਦੋਵਾਂ ਦਾ ਕੰਮ ਬਣਾਓ, ਨਹੀਂ ਪਹਿਲਾਂ ਜੋਤ ਦਾ ਬਣਾ ਕੇ ਤੇ ਫਿਰ ਬਾਅਦ ਚ ਬਣਾਵਾਂਗੇ। ਅਜੇ ਤੱਕ ਉਹਦਾ ਨਹੀਂ ਬਣ ਡਿਆ, ਕੱਲੀ ਜੋਤ ਦਾ ਬਣ ਗਿਆ।
ਜੋਤ ਦਾ ਬਣਨਾ ਹੀ ਬਣਨਾ ਵਾ, ਨਾ ਬਣਿਆ ਤਾਂ ਸਾਡੇ ਜੋਬਨ ਦਾ ਹੀ ਨਹੀਂ ਬਣਨਾ। ਇਹੋ ਗੱਲ ਦਾ ਤੇ ਮੈਨੂੰ ਡਰ ਵਾ। ਤੇ ਜੇ ਉਹ ਕੱਲੀ ਚਲ ਗਈ ਤੇ ਉੱਥੇ ਜਾ ਕੇ ਤੈਨੂੰ ਪਰ ਲੱਗ ਜਾਣੇ ਆ, ਫੇਰ ਤੂੰ ਕੌਣ ਤੇ ਮੈਂ ਕੌਣ? ਫੇਰ ਵੇਖੇ ਫੋਨ ਵੀ ਨਹੀਂ ਕਰਨਾ।
ਰਮਨ, ਉੱਥੇ ਤੂੰ ਵੇਖਿਆ ਹੀ ਆ, ਸੁਣਦੀ ਆ ਸਾਰੀਆਂ ਗੱਲਾਂ।
ਕਿੱਦਾਂ ਦੇ ਚਾਂਸ ਹੋਣ ਡਏ ਆ। ਸੁਣ ਸੁਣ ਕੇ ਤਾਂ ਡਰ ਲੱਗਦਾ ਵਾ ਵੀ ਮਹਾਰਾਜ, ਇਹ ਦੂਰ ਦੂਰ ਹੀ ਗੱਲਾਂ ਸੁਣੀਦੀਆਂ ਸੀ, ਕਿਤੇ ਸਾਡੇ ਘਰ ਵਿੱਚ ਨਾ ਆ ਜਾਣ। ਅਸੀਂ ਤੇ ਵਿਆਹ ਕੀਤਾ ਸੀ ਵੀ ਸਾਡਾ ਗਰੀਬੀ ਦਾ ਵਾ ਘਰੋਂ ਗਰੀਬੀ ਨਿਕਲ ਜੂਗੀ, ਪਰ ਜਿੱਦਾਂ ਦੇ ਕੰਮ ਬਣ ਡਏ ਆ ਨਾ, ਮੈਨੂੰ ਲੱਗਦਾ ਗਰੀਬੀ ਹੋਰ ਪੈ ਜਾਣੀ ਆ। ਅੱਗੇ ਕਿੱਲੇ ਦੀ ਵੱਧ ਆਮਦਨ ਆਉਂਦੀ ਸੀ, ਜੇ ਉਹ ਕਿੱਲਾ ਹੱਥੋਂ ਚਲ ਗਿਆ ਵਾ, ਉਹ ਆਮਦਨ ਸਾਡੇ ਕੋਲ ਘਟਣੀ ਆ, ਵਧਣੀ ਥੋੜਾ ਵਾ।
ਰਮਨ, ਅਸੀਂ ਤੇ ਸਿਰਫ ਝੋਨਾ ਹੀ ਵੱਢਣਾ ਵਾ ਤੇ ਉਹਨਾਂ ਨੇ ਪੈਲੀ ਛਡਾ ਲੈਣੀ ਆ। ਜਦੋਂ ਉਹਨਾਂ ਨੇ ਪੈਸੇ ਦਿੱਤੇ ਆ ਤੇ ਪੈਲੀ ਤਾਂ ਉਹਨਾਂ ਨੇ ਛਡਾਉਣੀ ਛਡਾਉਣੀ ਆ, ਤੈਨੂੰ ਵੀ ਇਹ ਗੱਲ ਦਾ ਪਤਾ।
ਚੱਲ ਕੋਈ ਗੱਲ ਨਹੀਂ, ਜਿੰਨਾ ਰਕਮ ਦਿੱਤੀ ਆ ਉਹਨਾਂ ਪੈਲੀ ਤੇ ਵਾਹੁਣੀ ਆ, ਤੁਹਾਨੂੰ ਵੀ ਨਾ ਵੱਡਾ ਸਾਰਾ ਜਿਗਰਾ ਕਰਕੇ ਪੈਲੀ ਛੱਡਣੀ ਪੈਣੀ ਆ।
ਉਹ ਰਮਨ, ਉਹ ਤੇ ਫੇਰ ਵੀ ਚੰਗੇ ਆ ਵੀ ਜਿੰਨਾ ਕਿਹਾ ਵੀ ਤੁਸੀਂ ਝੋਨਾ ਵੱਢ ਲਓ।
ਆਹੋ, ਨਹੀਂ ਤੇ ਜਿੱਦਾਂ ਨਾ ਪੈਸੇ ਦੇਤੇ ਸੀਗੇ, ਕਹਿ ਸਕਦੇ ਵੀ ਝੋਨਾ ਹੀ ਵੱਢਣਾ ਵਾ। ਚੱਲ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇਨਸਾਨਾਂ ਵਿੱਚ ਬੜਾ ਫਰਕ ਹੁੰਦਾ ਵਾ।
ਓਏ ਉਹ ਤਾਂ ਤੇਰੀ ਗੱਲ ਸਹੀ ਆ, ਪਰ ਹੁਣ ਆਹ ਕੰਮ ਸਾਰਾ ਗਲਤ ਹੋਣ ਡਿਆ ਨਾ।
ਚੱਲ ਕੋਈ ਨਹੀਂ, ਜੋ ਹੋਊ ਵੇਖੀ ਜਾਊ, ਹੁਣ ਕੀ ਕਰਨਾ, ਮਰ ਜਾਣਾ ਫਿਰ।
ਚੱਲ ਬਹਿ ਰਮਨ ਤੂੰ ਤੇ ਮੈਂ ਨਾ ਪਿੰਡੋਂ ਹੋ ਕੇ ਆਈ।
ਜਾਹੋ ਆਓ। ਹਾਏ ਰੱਬਾ, ਇਹ ਗੱਲ ਤੇ ਕਿਸੇ ਭੈਣ ਭਰਾ ਨੂੰ ਦੱਸਣ ਜੋਗੀ ਵੀ ਨਹੀਂ ਹੈਗੀ। ਜੇ ਕਿਸੇ ਭੈਣ ਭਰਾ ਨਾਲ ਗੱਲ ਕੀਤੀ, ਉਹਨਾਂ ਵੀ ਮਜ਼ਾਕ ਬਣਾਉਣਾ ਵਾ। ਕੀ ਕਰਾਂ, ਦਿਲ ਦੀ ਗੱਲ ਕਿਹਦੇ ਨਾਲ ਕਰਾਂ? ਕਿਸੇ ਨਾਲ ਵੀ ਕਰਨ ਜੋਗੀ ਨਹੀਂ ਰਹੀ ਹੁਣ ਤੇ ਮੈਂ ਆਪੇ ਹੀ ਫਸ ਗਈ ਆ। ਮੁੰਡੇ ਤੇ ਹੀ ਤਰਸ ਆਇਆ ਕਿ ਵੀ ਚੱਲ ਕੋਈ ਗੱਲ ਨਹੀਂ, ਚੱਲ ਜੂਗਾ ਕਿਸੇ ਬੰਨੇ।
ਮੰਮੀ ਜੀ, ਤੁਸੀਂ ਇੱਥੇ ਇਕੱਲੇ ਬੈਠੇ?
ਆ ਜਾ ਪੁੱਤ। ਬਹਿਣਾ ਪੁੱਤ ਕੀ ਆ, ਸੋਚਾਂ ਹੀ ਸੋਚਣ ਡਈ ਆ।
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, 3 ਮਹੀਨੇ ਹੋ ਗਏ ਆ, ਅੱਧੇ ਪੈਸੇ ਵੀ ਦੇਤੇ ਆ, ਪੈਲੀ ਵੀ ਹੱਥੋਂ ਚਲ ਗਈ ਆ, ਤੇ ਗੱਲ ਦਾ ਜੇ ਪਤਾ ਨਹੀਂ ਲੱਗਾ।
ਮੰਮੀ ਜੀ, ਫਿਕਰ ਤੇ ਸਾਨੂੰ ਵੀ ਬੜੀ ਆ, ਪਰ ਕੀ ਕਰੀਏ ਹੁਣ ਅਸੀਂ?
ਹੈ ਤੇ ਇਦਾਂ ਪੁੱਤ, ਜਿੰਨੇ ਜੀ ਤੇ ਸਾਰਿਆਂ ਨੂੰ ਫਿਕਰ, ਪਰ ਉਹਨਾਂ ਦੀ ਗੱਲ ਕਰ ਲਾ, ਪੈਸੇ ਲੈ ਗਏ ਆ, ਕੰਮ ਕਾਰ ਆਪ ਕਰਦੇ ਫਿਰਨ ਡਏ ਆ, ਤੁਹਾਨੂੰ ਦੱਸਿਆ ਨਹੀਂ ਵੀ ਕਿੱਥੋਂ ਤੱਕ ਗੱਲ ਪਹੁੰਚੀ ਆ।
ਆਪ ਉਹ ਚੰਗੇ ਭਲੇ ਆ, ਸਾਨੂੰ ਉਹਨਾਂ ਨੇ ਟੈਨਸ਼ਨਾਂ 'ਚ ਪਾਇਆ ਵਾ।
ਕੀ ਪਤਾ ਮੁੰਡੇ ਦੀ ਗੱਲ ਬਣੀ ਵੀ ਆ ਕਿ ਨਹੀਂ ਬਣੀ, ਫਿਕਰ ਤੇ ਇਹੋ ਵੱਡ ਵੱਡ ਖਾਂਦਾ ਵਾ। ਚੱਲ ਉਹ ਜਾਣੇ, ਭਾਵੇਂ 4-5 ਮਹੀਨਿਆਂ ਨੂੰ ਗੱਲ ਬਣ ਜੇ, ਬਣ ਇਕੱਠਿਆਂ ਦੀ ਜਾਵੇ, ਨਹੀਂ ਤੇ ਪੁੱਤ ਸ਼ਰੀਕੇ ਦਾ ਤੇ ਤੈਨੂੰ ਪਤਾ ਹੀ ਆ, ਉਦਾਂ ਹੀ ਨਹੀਂ ਲੋਕੀ ਜੀਣ ਦਿੰਦੇ। ਜੇ ਇਸ ਗੱਲ ਦਾ ਪਤਾ ਲੱਗ ਗਿਆ ਨਾ, ਬਿਲਕੁਲ ਮਜ਼ਾਕ ਹੀ ਬਣ ਜਾਣਾ ਵਾ।
ਲੋਕੀ ਬੜੀਆਂ ਗੱਲਾਂ ਕਰਨ ਡੇ ਬਾਹਰ, ਮੈਂ ਗਈ ਸੀ ਨਾ, ਮੂੰਹ ਜੋੜ ਜੋੜ ਗੱਲਾਂ ਕਰਦੇ ਆ ਕਿ ਨਹੁੰ ਕਿੱਦਾਂ ਦੀ ਲਿਆਂਦੀ ਆ।
ਅੱਛਾ। ਉਹ ਤੇ ਫਿਰ ਕਰਨੀਆਂ ਹੀ ਆ, ਉਹ ਨਾ ਕੋਈ ਕੰਮ ਕਰਨਾ ਨਾ ਕੋਈ ਧੰਦਾ ਕਰਨਾ, ਫੇਰ ਲੱਤ ਉੱਤੋਂ ਦੀ ਰੱਖਣੀ।
ਇਹ ਤਾਂ ਹੁਣ ਜੋਤ ਨੂੰ ਸੋਚਣਾ ਚਾਹੀਦਾ ਵਾ ਨਾ ਕਿ ਮੇਰਾ ਘਰ ਵਾ।
ਨਾ ਉਹਨੂੰ ਸੋਚ ਕਾਹਦੀ, ਨਹੀਂ ਨਹੀਂ ਸੰਦੀਪ, ਉਹਨੇ ਤਾਂ ਘਰ ਸਮਝਿਆ ਹੀ ਨਹੀਂ ਆ। ਉਹਨੂੰ ਇਹ ਆ ਵੀ ਪੈਸੇ ਇਹਨਾਂ ਦੇਤੇ ਆ, ਮੈਂ ਬਾਹਰ ਚਲ ਜਾਣਾ ਵਾ, ਮੈਂ ਘਰ ਨੂੰ ਕੀ ਜਾਣਦੀ ਆ। ਪਰ ਉਹ ਤੇ ਸਾਨੂੰ ਪਤਾ ਵਾ ਕਿੰਨੀ ਗਰੀਬੀ ਦੇ ਦਿਨ ਅਸੀਂ ਕੱਟੇ ਆ ਤੇ ਮਸਾਂ ਸੌਖੀ ਰੋਟੀ ਖਾਣ ਲੱਗੇ ਹਾਂ। ਮੈਂ ਕਿਹਾ ਸੀ ਵੀ ਚੱਲ ਦਿਨ ਫੇਰ ਚੰਗੇ ਆ ਜਾਣਗੇ, ਪਰ ਜਿੱਦਾਂ ਦਾ ਹਿਸਾਬ ਕਿਤਾਬ ਚੱਲਣ ਡਿਆ ਵਾ ਨਾ, ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਉਹਨਾਂ ਦਿਨਾਂ ਵਿੱਚ ਹੀ ਫੇਰ ਅਸੀਂ ਚੱਲ ਜਾਣਾ ਵਾ।
ਤੁਸੀਂ ਇੱਦਾਂ ਨਾ ਸੋਚੋ, ਕੋਈ ਗੱਲ ਨਹੀਂ। ਤੇ ਤੁਸੀਂ ਫੋਨ ਕਰਨਾ ਸੀ ਨਾ ਇੱਕ ਵਾਰੀ ਉਹਨਾਂ ਨੂੰ।
ਮੈਂ ਨਹੀਂ ਫੋਨ ਕਰਨਾ ਪੁੱਤ, ਮੈਂ ਕੀ ਕਵਾਂ? ਉਹਦੇ ਡੈਡੀ ਨੂੰ ਤੇ ਆਪ ਚਾਹੀਦਾ ਵਾ ਸਗੋਂ ਵੀ ਜੋਬਨ ਨਾਲ ਗੱਲ ਕਰੇ ਵੀ ਪੁੱਤ ਇੱਥੋਂ ਤੱਕ ਕੰਮ ਚੱਲ ਗਿਆ ਵਾ।
ਤੁਸੀਂ ਡੈਡੀ ਨੂੰ ਕਹਿੰਦੇ।
ਡੈਡੀ ਵੀ ਆਂਦੇ ਮੈਨੂੰ ਸ਼ਰਮ ਆਉਂਦੀ ਆ।
ਉਹਨਾਂ ਨੇ ਆਪਣੀ ਕੁੜੀ ਨੂੰ ਭੇਜ ਦੇਣਾ ਵਾ, ਜੋਬਨ ਨੂੰ ਨਹੀਂ ਖੜਨਾ, ਮੈਨੂੰ ਪਤਾ ਵਾ।
ਚੱਲ ਕੋਈ ਨਹੀਂ, ਮੇਰਾ ਨਾ ਸਿਰ ਬੜਾ ਦਰਦ ਹੋਣ ਡਿਆ ਸੰਦੀਪ, ਮੈਨੂੰ ਕੋਈ ਗੋਲੀ ਦੇ ਹਾਂ, ਮੈਂ ਖਾ ਕੇ ਤੇ ਘੜੀ ਕੁ ਰੈਸਟ ਕਰ ਲਾਂ।
ਚਲੋ ਠੀਕ ਹੈ, ਮੈਂ ਨਾਲੇ ਚਾਹ ਬਣਾ ਕੇ ਦਿੰਨੀ ਤੁਹਾਨੂੰ।
ਆ ਚੱਲ ਬਣਾ ਦੇ ਘੁੱਟ ਕੁ।
ਚਲੋ ਠੀਕ।
ਚੱਲ ਇਹ ਤੇ ਫੇਰ ਵਿਚਾਰੀ ਚੰਗੀ ਆ, ਲਾਗੇ ਆਣ ਕੇ ਬਹਿ ਜਾਂਦੀ ਆ, ਗੱਲਾਂ ਬਾਤਾਂ ਕਰਦੀ ਆ। ਦੂਜੀ ਦਾ ਹਾਲ ਵੇਖ ਲਾ, ਉਹਨੂੰ ਕੋਈ ਪਤਾ ਹੀ ਨਹੀਂ ਵੀ ਮੇਰੇ ਸਹੁਰਿਆਂ ਦਾ ਘਰ ਵਾ, ਕਿਸੇ ਨਾਲ ਦੁੱਖ ਸੁੱਖ ਕਰਨਾ, ਆਪਣੇ ਰੰਗਾਂ ਦੇ ਵਿੱਚ ਰਾਜੀ ਬਸ।
ਘੱਟਾ ਹੀ ਬੜਾ ਪੈ ਜਾਂਦਾ ਵਾ ਤੇ। ਫੋਨ ਕਿਹਦਾ ਆ ਗਿਆ ਵਾ? ਏਜੰਟ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ, ਠੀਕ ਠਾਕ? ਹਾਂਜੀ, ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ? ਹਾਂਜੀ, ਠੀਕ ਠਾਕ ਆ ਡੈਡੀ ਹੋਣੀ ਵੀ। ਹਾਂਜੀ। ਅੱਛਾ, ਵੀਜ਼ਾ ਆ ਗਿਆ ਵਾ? ਫੇਰ ਤੇ ਭਾਜੀ ਵਧਾਈ ਬਣੀ ਆ ਹੈਂ। ਅੱਛਾ ਅੱਛਾ, ਚਲੋ ਵਧੀਆ ਹੋ ਗਿਆ ਜੇ ਆ ਗਿਆ ਤੇ। ਹਾਂਜੀ, ਨਹੀਂ ਕੋਈ ਨਹੀਂ ਕੋਈ ਨਹੀਂ, ਜੋਤ ਨੂੰ ਮੈਂ ਕਰ ਦਿੰਦਾ ਫੋਨ ਤੇ ਡੈਡੀ ਨੂੰ ਵੀ ਦੱਸ ਦਿੰਦਾ ਜੀ। ਤੇ ਬਾਕੀ ਇਹ ਆ ਕਿ ਹੁਣ ਮੇਰਾ ਵੀ ਛੇਤੀ ਬਣਾ ਦਿਓ ਮਗਰ। ਉਹ ਨਹੀਂ ਨਹੀਂ, ਜੋਬਨ ਦੀ ਤੁਹਾਨੂੰ ਦੱਸੀ ਤਾਂ ਹੈਗੀ ਗੱਲ, ਉਹਨੂੰ ਬਾਅਦ ਚ ਵੇਖਾਂਗੇ। ਹਾਂਜੀ, ਆਹ ਪ੍ਰੂਫ ਤੇ ਮੈਂ ਸਾਰੇ ਤੁਹਾਨੂੰ ਦੇ ਹੀ ਗਿਆ ਆਪਣੇ, ਤੇ ਜੇ ਕੋਈ ਚਾਹੀਦਾ ਹੋਊਗਾ ਤੇ ਮੈਨੂੰ ਦੱਸ ਦਿਓ। ਚੱਲ ਇਹ ਆ ਵੀ ਛੇਤੀ ਉਹਦੇ ਮਗਰੋਂ ਘੱਲ ਦਿਓ ਫਿਰ ਮੈਨੂੰ ਵੀ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਮੈਨੂੰ ਪਤਾ ਵਾ। ਤੇ ਕੋਈ ਗੱਲ ਨਹੀਂ, ਜਿਹੜੇ ਪੈਸੇ ਰਹਿ ਗਏ ਅਸੀਂ ਕਰ ਦਿੰਦੇ ਉਹਨਾਂ ਨੂੰ ਫੋਨ ਤੇ ਆਪੇ ਦੇ ਜਾਂਦੇ ਆ। ਨਾਲੇ ਪਾਸਪੋਰਟ ਲੈ ਜਾਂਗੇ ਤੁਹਾਡੇ ਕੋਲ। ਹਾਂ, ਕੋਈ ਨਹੀਂ ਕੋਈ ਨਹੀਂ ਭਾਜੀ, ਠੀਕ ਆ ਜੀ, ਮਿਹਰਬਾਨੀ ਸਰ, ਮਿਹਰਬਾਨੀ, ਓਕੇ। ਚੱਲ ਆਹ ਤਾਂ ਬੜੀ ਵਧੀਆ ਗੱਲ ਹੋਈ, ਵੀਜ਼ਾ ਆ ਗਿਆ ਵਾ। ਚੱਲ ਇਹ ਆ 2 ਕੁ ਮਹੀਨਿਆਂ ਤੱਕ ਹੀ ਮੈਂ ਚੱਲ ਗਿਆ ਨਾ ਤੇ ਤਾਂ ਵੀ ਠੀਕ ਆ, ਆਪੇ ਬੈਠਾ ਰਹੂਗਾ ਇੱਥੇ ਕਿ ਜਿੰਨਾ ਪੈਸੇ ਲਾਏ ਆ। ਡੈਡੀ ਜੀ, ਚੱਲੇ ਜੇ ਕਿਤੇ?
ਮੈਂ ਚੱਲਿਆ ਸੀ ਸ਼ਹਿਰ ਨੂੰ।
ਅੱਛਾ ਅੱਛਾ, ਤੇ ਉਹ ਨਾ ਏਜੰਟ ਦਾ ਆਉਣ ਡਿਆ ਫੋਨ।
ਅੱਛਾ।
ਤੇ ਉਹ ਕਹਿਣ ਡਿਆ ਵੀ ਜੋਤ ਦਾ ਵੀਜ਼ਾ ਆ ਗਿਆ ਵਾ।
ਲੈ ਵਧੀਆ ਹੋ ਗਿਆ ਫਿਰ ਤੇ।
ਹਾਂਜੀ, ਤੇ ਡਿਆ ਸੀ ਮੈਨੂੰ ਦੱਸਣ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਜੋਤ ਨੂੰ ਵੀ ਫੋਨ।
ਕਰਤਾ ਫੋਨ ਉਹਨੂੰ?
ਨਹੀਂ, ਮੈਂ ਕਰ ਦਿੰਦਾ, ਅਜੇ ਤੇ ਆਇਆ ਹੀ ਉਹਦਾ ਫੋਨ।
ਠੀਕ ਆ।
ਹਾਂਜੀ, ਤੇ ਨਾਲੇ ਕਹਿਣ ਡਿਆ ਸੀ ਵੀ ਜਿਹੜੇ ਪੈਸੇ ਰਹਿ ਗਏ ਆ ਨਾ ਤੇ ਉਹ ਵੀ ਦੇ ਜਾਓ ਤੇ ਪਾਸਪੋਰਟ ਲੈ ਜਿਓ ਆਪਣੇ।
ਤੇ ਤੂੰ ਕਹਿ ਦੀ ਇਹਨਾਂ ਨੂੰ ਨਾ ਵੀ ਬਾਕੀ ਜਿਹੜਾ ਬਕਾਇਆ ਉਹ ਦੇ ਦੇਣ ਤੇ ਪਾਸਪੋਰਟ ਲੈ ਆਉਣ।
ਆਹੋ, ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਜੋਤ ਨੂੰ ਵੀ ਫੋਨ। ਤੇ ਮੈਂ ਉਹਨੂੰ ਇਹ ਵੀ ਗੱਲ ਕਹੀ ਆ, ਮੈਂ ਕਿਹਾ ਮੇਰਾ ਵੀ ਹੁਣ ਬਣਾ ਦੀ ਛੇਤੀ ਮਗਰ।
ਤੇ ਨਾਲੇ ਤਿਆਰੀ ਕਰਨ। ਆਹੋ, ਠੀਕ ਆ।
ਆਹੋ, ਤੇ ਜੋ ਬੰਦਾ ਮੈਂ ਕਿਹਾ ਕੋਈ ਗੱਲ ਨਹੀਂ, ਬਾਅਦ ਚ ਵੇਖੀ ਜਾਊਗੀ।
ਚਲੋ ਜੇ ਹਿਸਾਬ ਨਾਲ ਹੋਊਗਾ ਨਾ ਕੰਮ, ਜਾ ਕੇ ਵੇਖੂਗੀ ਨਾ ਫਿਰ ਕਰੂਗੀ।
ਆਹ ਹਾਂ ਹਾਂ, ਉੱਦਾਂ ਇੱਕ ਵਾਰੀ ਤੁਸੀਂ ਵੀ ਕਹਿ ਦਿਓ।
ਕੋਈ ਗੱਲ ਨਹੀਂ, ਕਰ ਲਾਂਗੇ ਗੱਲ।
ਤੇ ਚੱਲ ਇਹ ਆ ਵੀ ਫਿਰ ਬੰਦੇ ਨੂੰ ਪਤਾ ਹੁੰਦਾ ਵੀ ਕਿਆ ਵਾ।
ਹੂੰ ਹੂੰ
ਹਾਂਜੀ, ਤੇ ਚੱਲ ਵਧੀਆ ਹੋ ਗਿਆ ਵਾ, ਛੇਤੀ ਉੱਦਾਂ ਬਣਾ ਤਾ ਕੰਮ ਨੇ।
ਨਹੀਂ, ਛੇਤੀ ਉਹਨੂੰ ਮੈਂ ਕਿਹਾ ਤਾਂ ਹੈਗਾ ਸੀ, ਮੈਂ ਕਿਹਾ ਬਹੁਤਾ ਟਾਈਮ ਨਾ ਲੱਗੇ, ਕਿਉਂਕਿ ਉਹਦਾ ਮੁੜ ਕੇ ਫਿਰ ਟੈਸਟ ਜਿਹੜਾ ਦੇਣਾ ਪੈਣਾ ਸੀ ਨਾ, ਉਹਦੇ ਕਰਕੇ ਵੀ ਗਿਆ।
ਹਾਂ ਹਾਂ, ਹੂੰ ਹੂੰ, ਹਾਂ ਹਾਂ, ਚੱਲ ਵਧੀਆ ਹੋ ਗਿਆ ਵਾ। ਤੇ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਉਹਨਾਂ ਨੂੰ ਦੱਸ ਦਿੰਦਾ।
ਹੂੰ ਹੂੰ ਦੱਸ ਦੇ ਤੂੰ।
ਤੇ ਹੋਵੋ ਤੁਸੀਂ ਸ਼ਹਿਰੋਂ, ਕੋਈ ਨਹੀਂ ਹੈ।
ਹਾਂ, ਠੀਕ ਆ।
ਉਹ ਵੀ ਡਈ ਹੋਣੀ ਉਡੀਕਣ ਵੀ ਕਿਹੜੇ ਵੇਲੇ ਫੋਨ ਆਵੇ ਉੱਧਰੋਂ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਹੈਲੋ, ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ, ਹੋਰ ਸੁਣਾ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹੋਰ ਕੀ ਬਣ ਡਿਆ?
ਕੁਛ ਨੀ, ਬਸ ਬਣਨਾ ਕੀ, ਵਿਹਲੇ ਹੀ। ਹੋਰ ਮੰਮੀ ਹੋਣੀ ਠੀਕ ਠਾਕ ਨੇ?
ਹਾਂ, ਠੀਕ ਠਾਕ, ਵਧੀਆ, ਆਪਣੀ ਸੁਣਾ ਤੂੰ।
ਵਧੀਆ ਵਧੀਆ।
ਜੋਬਨ ਹੋਣੀ?
ਉਹ ਵੀ ਡੇ ਬਸ ਏਦਾਂ ਹੀ ਕੰਮ ਕਾਰ ਕਰਨ।
ਅੱਛਾ ਅੱਛਾ।
ਹਾਂਜੀ।
ਤੇ ਉਹ ਖੁਸ਼ਖਬਰੀ ਦੱਸਣੀ ਸੀ ਤੈਨੂੰ ਇੱਕ ਮੈਂ।
ਕਿਹੜੀ ਵੀਰ ਜੀ?
ਵੀਜ਼ਾ ਆ ਗਿਆ ਤੇਰਾ।
ਅੱਛਾ।
ਆਹੋ।
ਲੈ ਇਹ ਤੇ ਬੜੀ ਵਧੀਆ ਗੱਲ ਹੋ ਗਈ ਆ।
ਮੈਨੂੰ ਆਇਆ ਸੀ ਹੁਣੇ ਏਜੰਟ ਦਾ ਫੋਨ, ਤੇ ਉਹ ਕਹਿਣ ਡਿਆ ਸੀ ਵੀ ਵੀਜ਼ਾ ਆ ਗਿਆ ਵਾ ਤੇ ਜਿਹੜੇ ਰਹਿੰਦੇ ਪੈਸੇ ਆ ਨਾ, ਤੇ ਉਹ ਇਹਨਾਂ ਨੂੰ ਦੱਸ ਦੇ ਵੀ ਕਰ ਲਓ ਹੁਣ, ਤੇ ਫੇਰ ਹੀ ਪਾਸਪੋਰਟ ਦੇਣੇ ਆ ਉਹਨੇ।
ਵਧਾਈਆਂ ਤੁਹਾਨੂੰ। ਹਾਂਜੀ। ਨਹੀਂ, ਕੋਈ ਨੀ ਵੀਰ ਜੀ, ਮੈਂ ਕਹਿ ਦਿੰਦੀ ਆ ਵੀ ਰਹਿੰਦੇ ਪੈਸੇ ਜਿਹੜੇ ਉਹ ਕਲੀਅਰ ਕਰੋ ਤੇ ਫਿਰ ਹੀ ਪਾਸਪੋਰਟ ਮਿਲੇਗਾ।
ਹਾਂ। ਹਾਂ, ਤੇ ਚੱਲ ਇਹ ਆ ਵੀ ਹੁਣ ਉਹਨੂੰ ਮੈਂ ਉੱਦਾਂ ਕਿਹਾ ਵਾ ਵੀ ਮੇਰਾ ਵੀ ਕੰਮ ਛੇਤੀ ਬਣਾ ਦੀ ਮਗਰੋਂ।
ਹਾਂ। ਅੱਛਾ। ਹਾਂਜੀ ਹਾਂਜੀ ਵੀਰ ਜੀ।
ਤੇ ਕੋਈ ਗੱਲ ਨਹੀਂ, ਜੋਬਨ ਦੀ ਬਾਅਦ ਚ ਵੇਖੀ ਜਾਊਗੀ ਫਿਰ।
ਆਹੋ, ਵੇਖੀ ਜਾਊ ਜੋ ਹੋਣਾ ਹੋਊਗਾ।
ਆਹੋ, ਤੇ ਉਹਦਾ ਕਿਹਾ ਤੇ ਹੈਗਾ ਵਾ ਮੈਂ, ਤੇ ਚੱਲ ਕੋਈ ਗੱਲ ਨਹੀਂ, ਜੇ ਉੱਧਰ ਜਾ ਕੇ ਵੀ ਬਣੂਗੀ ਗੱਲ ਤੇ ਲਾ ਦੀ ਪੇਪਰ ਉੱਪਰ ਮੇਰੇ।
ਹਾਂਜੀ। ਹਾਂ ਹਾਂ। ਹਾਂ, ਉਹ ਤੇ ਹੈ ਹੀ ਆ।
ਹਾਂ।
ਤੇ ਕੋਈ ਗੱਲ ਨੀ ਵੀਰ ਜੀ, ਮੈਂ ਇਹਨਾਂ ਨੂੰ ਦੱਸ ਦਿੰਦੀ ਆ ਤੇ ਆਪੇ ਕਰਨ ਪ੍ਰਬੰਧ ਪੈਸਿਆਂ ਦਾ, ਕਰਨਾ ਨੀ ਹੈਗਾ।
ਆਹੋ, ਦੱਸ ਦੇ ਇਹਨਾਂ ਨੂੰ। ਹਾਂ, ਨਹੀਂ ਕਰਨਾ ਹੀ ਪੈਣਾ ਵਾ ਹੁਣ, ਸਾਰੇ ਕੰਮ ਤੇ ਹੋ ਗਏ ਆ ਹੁਣ।
ਹਾਂਜੀ। ਕੋਈ ਨੀ, ਅਜੇ ਤੇ ਮੈਂ ਇਹਨਾਂ ਨੂੰ ਇਹੀ ਦਿਲਾਸਾ ਦਿੱਤਾ ਵਾ ਵੀ ਤੁਹਾਡਾ ਕੰਮ ਬਣਾਉਣਾ ਹੀ ਬਣਾਉਣਾ ਵਾ।
ਅੱਛਾ।
ਤੁਹਾਨੂੰ ਸਾਡੇ ਤੇ ਏਡਾ ਵੀ ਯਕੀਨ ਨਹੀਂ ਹੈਗਾ।
ਕਹਿੰਦੇ ਹੋਣੇ ਆ ਨਾ ਫੇਰ।
ਗੱਲਾਂ ਜਿਹੀਆਂ ਕਰਦੇ ਰਹਿੰਦੇ ਆ ਵੀ ਅਸੀਂ ਪੈਲੀ ਵੇਚੀ ਆ ਏਦਾਂ ਉਦਾਂ ਕਰਕੇ।
ਅੱਛਾ। ਹੂੰ।
ਦਿਲਾਸੇ ਤੇ ਬਥੇਰੇ ਦਿੱਤੇ, ਹੁਣ ਵੀਜ਼ਾ ਆ ਗਿਆ, ਬਾਅਦ ਚ ਵੇਖਾਂਗੇ ਵੀ ਇਹਨਾਂ ਦਾ ਬਣਦਾ ਕਿ ਨਹੀਂ ਬਣਦਾ।
ਉਹ ਤੂੰ ਇੱਕ ਵਾਰੀ ਉੱਥੇ ਚੱਲ ਗਈ, ਮੁੜ ਕੇ ਕਿਹਨੇ ਮੰਨਣਾ ਇਹਨਾਂ ਨੂੰ।
ਹੋਰ ਕੀ ਆ।
ਆਹ, ਮੁੜ ਕੇ ਸਾਨੂੰ ਕੀ ਕਰਨਾ ਇਹਨਾਂ ਨੇ।
ਨਹੀਂ ਨਹੀਂ, ਮੈਂ ਕੋਈ ਨੀ ਵੀਰ ਜੀ, ਤੁਹਾਡੀ ਗੱਲ ਮੇਰੇ ਧਿਆਨ 'ਚ ਹੀ ਆ।
ਆਹ।
ਤੇ ਠੀਕ ਆ, ਫਿਰ ਮੈਂ ਇਹਨਾਂ ਨੂੰ ਦੱਸ ਦਿੰਦੀ ਆ, ਪੁੱਛ ਲੈਣਾ ਬੜੇ ਹੋਣਾ ਹੈ।
ਆਹ, ਕੋਈ ਗੱਲ ਨਹੀਂ, ਦੱਸ ਦਿਓ ਤੁਸੀਂ। ਹਾਂ।
ਓ।
ਚੱਲ ਚੱਲ ਇਹ ਆ ਕਿ ਉੱਦਾਂ ਕੁੜੀ ਵੀ ਚੰਗੀ ਆ, ਇਹ ਆ ਵੀ ਸਾਡੇ ਬਾਰੇ ਸੋਚਦੀ ਆ, ਨਹੀਂ ਤੇ ਕੁੜੀਆਂ ਦੇ ਸਹੁਰੇ ਘਰ ਜਾ ਕੇ ਬਦਲ ਜਾਂਦੀਆਂ ਵਾਂ। ਚੱਲ ਇਹ ਇੱਕ ਵਾਰੀ ਬਾਹਰ ਚੱਲ ਜੇ ਤੇ ਫਿਰ।
ਲੈ, ਮੈਂ ਤੁਹਾਨੂੰ ਘਰ ਲੱਭਣ ਡਈ ਆ ਤੇ ਤੁਸੀਂ ਇੱਥੇ ਜੇ।
ਕੀ ਗੱਲ ਹੋ ਗਈ ਆ? ਮੈਂ ਹਾਂ ਪੱਠੇ ਲਿਆਂਦੇ ਸੀ ਵੱਢ ਕੇ।
ਓਹੋ, ਕੰਮ ਸਾਰੇ ਛੱਡੋ ਹਾਂ, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ ਹੈ?
ਤੁਹਾਨੂੰ ਇੱਕ ਖੁਸ਼ਖਬਰੀ ਵਾਲੀ ਗੱਲ ਦੱਸਾਂ?
ਦੱਸੋ।
ਤੁਹਾਨੂੰ ਪਤਾ ਮੇਰਾ ਵੀਜ਼ਾ ਆ ਗਿਆ।
ਸੱਚੀ?
ਲਵਲੀ ਵੀਰ ਜੀ ਦਾ ਫੋਨ ਆਇਆ ਸੀ ਤੇ ਉਹ ਡੇ ਹੀ ਦੱਸਣ, ਕਹਿੰਦੇ ਵੀ ਵੀਜ਼ਾ ਆ ਗਿਆ ਵਾ।
ਅੱਛਾ, ਚੱਲ ਸ਼ੁਕਰ ਆ ਯਾਰ, ਚੱਲ ਆ ਵੀ ਵਧੀਆ ਵਾ। ਤੇ ਕਿੱਦਾਂ ਹੁਣ ਪਾਸਪੋਰਟ ਕਦੋਂ ਮਿਲਣਾ ਵਾ?
ਉਹ ਕਹਿੰਦੇ ਸੀ ਵੀ ਜਿਹੜੀ ਪੇਮੈਂਟ ਰਹਿ ਗਈ ਆ ਨਾ, ਉਹ ਤੁਸੀਂ ਕਲੀਅਰ ਕਰ ਦਿਓ ਤੇ ਆਪਣੇ ਪਾਸਪੋਰਟ ਲੈ ਲਓ।
ਹਾਂ, ਠੀਕ ਆ। ਤੇ ਕੋਈ ਗੱਲ ਨਹੀਂ, ਪੈਸੇ ਅੱਜ ਹੀ ਉਹਨਾਂ ਨੂੰ ਦੇ ਦਿੰਨੇ ਆ।
ਵੇਖ ਲਓ ਹਾਂ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਮੈਂ ਕਰੀ ਲਵਲੀ ਵੀਰ ਨਾਲ ਗੱਲ ਕਰ ਲੈਣਾ। ਮੰਮੀ ਹੁਣਾਂ ਨੂੰ ਦੱਸਿਆ ਕਿ ਨਹੀਂ ਜੇ?
ਨਹੀਂ, ਮੈਂ ਪਹਿਲਾਂ ਤੁਹਾਨੂੰ ਹੀ ਦੱਸਿਆ ਵਾ।
ਚਲ ਮੰਮੀ ਹੁਣਾਂ ਨੂੰ ਦੱਸੀਏ ਪਹਿਲਾਂ ਜਾ ਕੇ।
ਚਲੋ ਆਜੋ।
ਆ ਚੱਲੀਏ। ਆਜ ਸਗੋਂ ਵਧੀਆ ਹੋ ਗਿਆ ਵਾ, ਬੜੀ ਟੈਨਸ਼ਨ ਸੀ ਸਾਰਿਆਂ ਨੂੰ।
ਹਾਂਜੀ।
ਮੇਰੀ ਗੱਲ ਸੁਣੋ, ਆ ਘਾਹ ਜਿਹਾ ਪੁੱਟੀ ਜਾਣ ਡਏ ਜੇ, ਦਲਜੀਤ ਨੂੰ ਕਹਿ ਕੇ ਤੇ ਥਾਂ ਗਡਾਇਆ ਸੀਗਾ, ਇੱਥੇ ਕੋਈ ਧਨੀਆ ਪਾਲਕ ਲਾਓ, ਲਸਣ ਦਾ ਬੀਜ ਲਿਆ ਕੇ ਥੋੜਾ ਜਿਹਾ ਲਸਣ ਲਾ ਲਈਏ। ਚੱਲ ਇਹ ਆ ਵੀ ਟਾਈਮ ਸੌਖਾ ਲੰਘ ਜਾਂਦਾ ਵਾ।
ਚੱਲ ਕੋਈ ਨਹੀਂ, ਵੱਟਾਂ ਬਣਾ ਕੇ ਫਿਰ ਲਾ ਦਿੰਦੇ ਆ। ਤੇ ਮੇਰਾ ਇਰਾਦਾ ਸੀ ਚੱਲ ਥੋੜ੍ਹੀ ਸਫਾਈ ਕਰ ਦਿੰਦਾ ਇੱਥੇ।
ਚੱਲ ਕੋਈ ਗੱਲ ਨਹੀਂ, ਇੱਧਰ ਤੇ ਸਫਾਈ ਹੋ ਜਾਊਗੀ, ਜਿਹੜਾ ਥਾਂ ਗੋਡਿਆ ਉੱਥੇ ਤੇ ਲਾਈਏ ਕੋਈ ਨਾ ਕੁਝ।
ਆ ਜਾ ਜੋਤ।
ਚੱਲ ਆਉਂਦਾ ਨਾ ਦਲਜੀਤ ਫਿਰ।
ਡੈਡ ਜੀ ਵਧਾਈ ਹੋਵੇ, ਜੋਤ ਦਾ ਵੀਜ਼ਾ ਆ ਗਿਆ ਜੇ।
ਹਾਂਜੀ। ਕਾਹਦੀ? ਚੱਲ ਪੁੱਤ ਵਧੀਆ ਹੋ ਗਿਆ।
ਚੱਲ ਉਹ ਤੇ
ਹਾਂ, ਆਪਾਂ ਅੱਗੇ ਸਵੇਰੇ ਗੱਲ ਕਰਨ ਡੇ ਹਾਂ ਤੇ ਮੈਂ ਹੁਣ ਆਇਆ ਲਵਲੀ ਵੀਰ ਦਾ ਫੋਨ ਜੋਤ ਨੂੰ ਹੀ, ਤੇ ਕਹਿੰਦੇ ਵੀਜ਼ਾ ਆ ਗਿਆ ਵਾ, ਤੇ ਹੁਣ ਕਹਿੰਦੇ ਜਿਹੜੀ ਬਾਕੀ ਪੇਮੈਂਟ ਆ ਨਾ ਉਹ ਦੇ ਕੇ ਤੇ ਤੁਸੀਂ ਪਾਸਪੋਰਟ ਲੈ ਜਾਓ ਆਪਣਾ।
ਅੱਛਾ।
ਚੱਲ ਜੋਤ, ਤੈਨੂੰ ਵਧਾਈ ਹੋਵੇ। ਤੇ ਤੇਰਾ ਨੀ ਪੁੱਤ ਆਇਆ ਨਾਲ?
ਹਾਂਜੀ ਮੰਮੀ, ਤੁਹਾਨੂੰ ਜ਼ਿਆਦਾ।
ਮੇਰਾ ਹੁਣ ਅਜੇ ਠਹਿਰ ਕੇ ਆ ਕਿ ਬਾਅਦ ਚ ਬਣਨਾ ਕੰਮ ਕਾ, ਪਹਿਲਾਂ ਜੋਤ ਨੇ ਜਾਣਾ ਵਾ, ਮੁੜ ਕੇ 6-7 ਮਹੀਨੇ ਲੱਗ ਜਾਂਦੇ ਫੇਰ ਜਾਣਾ ਮੈਂ।
ਪੁੱਤ ਇਹਦਾ ਤੇ ਡੈਡੀ ਕਹਿੰਦਾ ਸੀ ਵੀ ਇਕੱਠਿਆਂ ਦਾ ਬਣ ਜਾਣਾ ਵਾ।
ਨਹੀਂ ਨਹੀਂ, ਟਾਈਮ ਲੱਗਦਾ ਵਾ ਬਾਅਦ ਚ, ਡਾਕੂਮੈਂਟ ਇਕੱਠਿਆਂ ਦੇ ਲੱਗੇ ਆ, ਪਰ ਜਾਣਾ ਮੈਂ ਬਾਅਦ ਚ ਵਾ, ਇਦਾਂ ਹੀ ਜਾਂਦੇ ਸਰ ਜਣੇ।
ਅੱਛਾ। ਚੱਲ ਵਧੀਆ ਹੋ ਗਿਆ।
ਹਾਂ, ਤੁਸੀਂ ਕਰੋ ਤਿਆਰੀ, ਆਪਾਂ ਪੈਸੇ ਦੇ ਕੇ ਤੇ ਅੱਜ ਕਰੀਏ ਕੰਮ।
ਹਾਂਜੀ। ਠੀਕ।
ਜਿਹੜੀ ਮੈਂ ਕਹਿਣ ਡਿਆ ਵਾਂ ਵੀ ਦਿਲਬਾਗ ਕੋ ਜਿਹੜੇ ਬਾਕੀ ਰਹਿੰਦੇ ਪੈਸੇ ਆ ਨਾ, 10 ਕੁ ਲੱਖ ਰੁਪਇਆ ਰਹਿੰਦਾ ਵਾ, ਤੇ ਉਹ ਵੀ ਲੈ ਲਈਏ ਤੇ ਹਨਾ, ਤੇ 10 ਲੱਖ ਰਹਿੰਦਾ ਉਹ ਲੈ ਕੇ ਨਾ ਤੇ ਇਹਨਾਂ ਨੂੰ ਦੇ ਕੇ ਤੇ ਅੱਜ ਪਾਸਪੋਰਟ ਲਿਆਈਏ।
ਆਹੋ 23 ਲੱਖ ਦੇ ਗਏ ਸੀ ਨਾ। ਆਹ ਚੱਲ ਇੱਦਾਂ ਕਰ ਲੈਂਦੇ।
ਜੋਬਨ, ਤੂੰ ਤੇ ਗੱਲਾਂ ਕਰੀ ਜਾਣ ਡਿਆ ਵਾ, ਪਰ ਮੇਰਾ ਦਿਲ ਨਾ ਬੜਾ ਡਰਨ ਡਿਆ ਈ ਓ। ਸਾਰੀ ਰਕਮ ਵੀ ਦੇਤੀ ਤੇ ਪੁੱਤ ਤੂੰ ਤੇ ਫੇਰ ਘਰ ਦਾ ਘਰ ਰਹਿ ਗਿਆ।
ਉਹ ਮੰਮੀ, ਜਿਹੜਾ ਮੁੰਡਾ ਜਾਂਦਾ ਵਾ ਬਾਅਦ ਚ ਜਾਂਦਾ ਵਾ, ਪਹਿਲਾਂ ਜੋਤ ਨੇ ਜਾਣਾ ਵਾ, ਇਹ ਜਾ ਕੇ ਆਪਣੀ ਪੜ੍ਹਾਈ ਸ਼ੁਰੂ ਕਰੂਗੀ ਨਾ ਉੱਥੇ, ਤੇ ਮੁੜ ਕੇ ਮਗਰ ਸੱਦ ਲੂਗੀ ਮੈਨੂੰ।
ਮੈਂ ਜਿਹੜੀਆਂ ਸਲਿੱਪਾਂ ਸਲਾਪਾਂ ਵਾ ਉਹ ਤੇ ਸਾਂਭ ਕੇ ਰੱਖੀ ਫਿਰ, ਕੱਲ ਨੂੰ ਪਤਾ ਨਹੀਂ ਹੁੰਦਾ, ਮੁੜ ਕੇ ਕਿਸੇ ਨੂੰ ਵਿਖਾਉਣ ਜੋਗੇ ਤੇ ਰਵਾਂਗੇ, ਆਪਣੇ ਹੱਥ ਆਪ ਨਾ ਵਢਾ ਲਈ।
ਨਹੀਂ ਨਹੀਂ, ਕੋਲ ਹੀ ਆ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਗੱਲ ਕਰਕੇ ਆਉਂਦੇ ਨਾਲੇ।
ਉਹ ਮੇਰੀ ਗੱਲ ਸੁਣੋ ਰਮਨ, ਮੇਰਾ ਤਾਂ ਇਰਾਦਾ ਵੀ ਇਹਦੇ ਮਾਂ ਪਿਓ ਨੂੰ ਸੱਦੀਏ ਤੇ ਇਹਨਾਂ ਨੂੰ ਕਰੀਏ ਗੱਲ ਵੀ ਮੇਰੀ ਗੱਲ ਸੁਣੋ, ਕੁੜੀ ਤੁਹਾਡੀ ਚੱਲ ਚੱਲੀ ਆ ਤੇ ਜੇ ਉੱਥੇ ਜਾ ਕੇ ਮੁੱਕਰ ਗਈ ਤੇ ਜ਼ਿੰਮੇਵਾਰ ਕੌਣ ਆ?
ਚੱਲ ਜੇ ਇੱਥੇ ਸੱਦਣਾ ਤੇ ਇੱਥੇ ਸੱਦ ਲਓ, ਤੇ ਨਹੀਂ ਤੇ ਪੁੱਤ ਉੱਥੇ ਜਾਈਏ, ਗੱਲ ਕਰਕੇ ਆਈਏ।
ਨਹੀਂ ਨਹੀਂ, ਕੋਈ ਨਹੀਂ, ਗੱਲ ਕਰ ਲੈਂਦੇ ਇੱਕ ਵਾਰੀ।
ਜੇ ਚੁੱਪ ਚਪੀਤੇ ਰਹੇ ਉਹਨਾਂ ਕੁੜੀ ਘਲਾਤੀ, ਕੱਲ ਨੂੰ ਸਾਡੀ ਬਾਂਹ ਨਾ ਫੜੀ, ਅਸੀਂ ਤੇ ਫਿਰ ਉੱਥੇ ਦੇ ਉੱਥੇ ਹੀ ਰਹਿ ਗਏ।
ਨਹੀਂ, ਕੋਈ ਗੱਲ ਨਹੀਂ, ਆਪਾਂ ਇਦਾਂ ਕਰਦੇ ਹਾਂ, ਦਿਲਬਾਗ ਕੋਲ ਪਹਿਲਾਂ ਪੈਸੇ ਲਈਏ ਤੇ ਦੇ ਕੇ ਤੇ ਪਾਸਪੋਰਟ ਲਈਏ, ਤੇ ਫਿਰ ਟਿਕਟਾਂ ਟੁਕਟਾਂ ਵੀ ਕਰਾਉਣੀਆਂ ਪੈਣੀਆਂ ਵਾ ਹਨਾ, ਆਪਾਂ ਕਰਾ ਲਈਏ ਉਹ ਕੰਮ।
ਚੱਲ ਇੱਦਾਂ ਕਰ ਲੈ, ਇੱਦਾਂ ਹੀ ਕਰ ਲੈ। ਚਲੋ।
ਕਰਾ ਲਓ।
ਹਾਂ ਠੀਕ ਹੈ।
ਤੁਹਾਨੂੰ ਤਾਂ ਖੁਸ਼ੀ ਚੜੀ ਆ, ਪਰ ਮੈਨੂੰ ਨਹੀਂ ਸੁਣ ਕੇ ਇੰਨੀ ਖੁਸ਼ੀ ਹੋਈ। ਮੇਰਾ ਪੁੱਤ ਤੇ ਫੇਰ ਘਰ ਵਾ, ਜਿਹਦਾ ਕਰਕੇ ਇੰਨਾ ਜਫਰ ਚੱਲਿਆ ਵਾ। ਮੈਨੂੰ ਇਹ ਆ ਵੀ ਕਿਤੇ ਸਾਡੇ ਨਾਲ ਧੋਖਾ ਨਾ ਹੋ ਜੇ।
ਉਹ ਨਹੀਂ ਰਮਨ, ਧੋਖਾ ਨਹੀਂ ਹੁੰਦਾ। ਉਹਨਾਂ ਤੈਨੂੰ ਦੱਸਿਆ ਤਾਂ ਹੈਗਾ ਸੀ ਉਹਦੇ ਡੈਡੀ ਨੇ ਵੀ ਪਹਿਲਾਂ ਜੋਤ ਦਾ ਵੀਜ਼ਾ ਆਉਣਾ ਤੇ ਫਿਰ ਇਹਦਾ ਆਉਣਾ ਜੋਬਨ ਦਾ।
ਮੇਰੀ ਇੱਕ ਗੱਲ ਸੁਣ ਲਓ, ਤੁਸੀਂ ਭੋਲੀਆਂ ਗੱਲਾਂ ਕਰਦੇ ਜੇ, ਉਹਦਾ ਪਿਓ ਜਿਹੜਾ ਬੜਾ ਤੇਜ਼ ਜੇ। ਜੇ ਉਹ ਇੰਨਾ ਭੋਲਾ ਹੁੰਦਾ ਨਾ, ਆਪਣੇ ਕੋਲੋਂ ਪੈਸੇ ਲਾਉਂਦਾ। ਵੇਖ ਲਓ, ਧੀ ਦੇ ਘਰ ਆਉਂਦਿਆਂ ਤਾਂ ਉਦਾਂ ਹੀ ਸ਼ਰਮ ਆਉਂਦੀ ਆ, ਬੰਦਾ ਜਵਾਈ ਨੂੰ ਫੋਨ ਕਰਦਾ ਵਾ ਵੀ ਪੁੱਤ ਪੈਸੇ ਲੈ ਕੇ ਤੇ ਆ ਜਾਓ। ਆਪ ਟੌਰ ਨਾ ਆਉਂਦਾ ਰਿਹਾ, ਕੁਰਸੀ ਤੇ ਬਹਿ ਕੇ ਤੇ ਫੇਰ ਪੈਸੇ ਖੜਨੇ। ਤੇ ਹੁਣ ਵਾਰੀ ਆਈ ਜਾਣ ਦੀ, ਧੀ ਦਾ ਕੰਮ ਬਣਾ ਲਿਆ ਤੇ ਮੇਰਾ ਪੁੱਤ ਫੇਰ ਤਰਲਿਆਂ ਜੋਗਾ ਰਹੂਗਾ।
ਰਮਨ ਤੂੰ ਫਿਕਰ ਨਾ ਕਰ, ਦਲਜੀਤ ਤੇ ਜੋਬਨ ਗਏ ਸੀ ਏਜੰਟ ਕੋਲ ਤੇ ਇਹਨਾਂ ਨੂੰ ਪੁੱਛਣੇ ਆ ਪੁੱਤ ਉਹਨੇ ਕੀ ਕਿਹਾ ਸੀ, ਆਪੇ ਦੱਸਦੇ ਹੀ ਆ ਸਾਨੂੰ।
ਚੱਲ ਦਲਜੀਤ ਨੂੰ ਤਾਂ ਪੁੱਛੋ ਵੀ ਕੀ ਕਹਿੰਦਾ ਸੀ, ਇਹਦਾ ਵੀ ਨਾਂ ਥੇ ਉੱਤੇ ਕਿਤੇ ਲਿਖਿਆ ਹੈਗਾ ਵਾ ਕਿ ਨਹੀਂ ਹੈਗਾ, ਉਹਦੇ ਇਕੱਲੀ ਦੇ ਹੀ ਲਾਏ ਆ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ।
ਇਹ ਤਾਂ ਦਲਾਸੇ ਮੈਨੂੰ ਦਈ ਜਾਣ ਡਏ ਆ ਵੀ ਕੋਈ ਗੱਲ ਨਹੀਂ, ਦਲਜੀਤ ਨੂੰ ਪੁੱਛਦਾ ਵਾਂ। ਪੁੱਛਣਾ ਕੀ ਆ, ਰੋਜ਼ ਤਾਂ ਖਬਰਾਂ ਪੜ੍ਹਨ ਡਏ ਆ, ਕੁੜੀਆਂ ਜਾਂਦੀਆਂ ਵਾ ਉੱਥੇ ਐ ਸੂਫੀਆਂ ਕਰਦੀਆਂ ਵਾ, ਨਾ ਮੁੜ ਕੇ ਮੁੰਡੇ ਨੂੰ ਫੋਨ ਕਰਦੀਆਂ ਵਾ ਤੇ ਨਾ ਘਰਦਿਆਂ ਨੂੰ। ਤੇ ਜੇ ਮੁੜ ਕੇ ਮੰਨ ਲਓ ਮਾਂ ਪਿਓ ਵੱਲ ਗਏ ਤਾਂ ਉਹਨਾਂ ਨੇ ਇਹੋ ਗੱਲ ਕਹਿਣੀ, ਸਾਨੂੰ ਵੀ ਨਹੀਂ ਫੋਨ ਆਉਂਦਾ। ਤੇ ਮੇਰਾ ਤੇ ਇਰਾਦਾ ਇਹਨਾਂ ਨੂੰ ਮੈਂ ਕਵਾਂ ਵੀ ਤਿਆਰ ਹੋ ਤੇ ਉੱਥੇ ਚੱਲੀਏ, ਉਹਨਾਂ ਨਾਲ ਗੱਲ ਕਰਕੇ ਆਈਏ ਮੂੰਹ ਰੂਪ ਨੂੰ, ਵੀ ਜੇ ਕੱਲ੍ਹ ਨੂੰ ਸਾਡਾ ਮੁੰਡਾ ਨਾ ਗਿਆ ਤੇ ਜ਼ਿੰਮੇਵਾਰ ਤੁਸੀਂ ਹੋਵੋਗੇ, ਸਾਡੇ ਘਰੋਂ ਪੈਸੇ ਤੁਸੀਂ ਲਿਆਉਂਦੇ ਰਹੇ ਜੇ, ਅਸੀਂ ਬੜੇ ਔਖੇ ਹੋ ਕੇ ਪੈਸੇ ਦਿੱਤੇ ਆ।
ਉਹ ਭਾਜੀ ਜੋਤ ਦਾ ਵੀਜ਼ਾ ਆ ਗਿਆ ਸੀ ਨਾ, ਤਾਂ ਕਰਕੇ ਅਸੀਂ ਸੋਚਣ ਰਹੇ ਹਾਂ ਵੀ ਚੱਲ ਜਿਹੜਾ ਪੈਸਿਆਂ ਦਾ ਥੋੜਾ ਰਹਿੰਦਾ ਹਿਸਾਬ ਕਿਤਾਬ ਉਹ ਵੀ ਪੂਰਾ ਕਰ ਲਾਂਗੇ।
ਠੀਕ ਜੀ। ਹੂੰ ਹੂੰ
ਏਜੰਟ ਪੈਸੇ ਮੰਗਣ ਡਿਆ ਸੀਗਾ ਤੇ ਬਾਕੀ ਤੇ ਆ ਗਏ ਆ ਤੇ ਰੁਪਈਆ 10 ਕੁ ਲੱਖ ਰਹਿ ਗਿਆ ਸੀ।
ਠੀਕ ਜੀ।
ਡੈਡੀ ਕਹਿੰਦੇ ਫੋਨ ਕਰ ਦਿਓ ਦਿਲਬਾਗ ਨੂੰ ਤੇ ਆਪੇ ਆ ਕੇ ਦੇ ਜਾਣਗੇ।
ਅੱਛਾ ਅੱਛਾ।
ਉਦਾਂ ਉਹਨਾਂ ਵੀ ਘਰੇ ਹੋਣਾ ਸੀਗਾ ਤੇ ਉਹਨਾਂ ਨੂੰ ਕੰਮ ਪੈ ਗਿਆ ਕੋਈ ਤੇ ਉਧਰ ਚਲ ਗਏ।
ਠੀਕ ਜੀ। ਠੀਕ ਠੀਕ ਜੀ। ਠੀਕ ਜੀ।
ਹਾਂ ਹਾਂਜੀ ਵਧੀਆ, ਠੀਕ ਠਾਕ ਜੀ।
ਹੋਰ ਠੀਕ ਠਾਕ?
ਹਾਂਜੀ ਵਧੀਆ।
ਤੇ ਆਹ ਲਓ ਆਪਣੇ ਪੈਸੇ, 23 ਲੱਖ ਤੁਹਾਡੇ ਕੋਲ ਪਹਿਲਾਂ ਆਇਆ ਜੇ
ਠੀਕ ਹੈ ਜੀ।
ਹਾਂਜੀ ਠੀਕ ਹੈ, ਕੋਈ ਗੱਲ ਨਹੀਂ, ਗਿਣੇ ਹੀ ਆ।
ਤੇ 10 ਲੱਖ ਰੁਪਈਆ ਲਓ ਤੇ ਮਾਰ ਲਓ ਹੱਥ ਆਪਣਾ। ਨਹੀਂ ਨਹੀਂ, ਫਿਰ ਵੀ ਮਾਰ ਲਓ।
ਉਹ ਨਹੀਂ ਨਹੀਂ ਕੋਈ ਨਹੀਂ, ਗਿਣਤੀ ਵੱਜੀ ਹੈ ਭਾਜੀ ਤੁਹਾਡੇ ਤੇ ਬੇਯਕੀਨੀ ਥੋੜੀ ਆ, ਕੋਈ ਗੱਲ ਨਹੀਂ,
ਨਹੀਂ ਨਹੀਂ, ਕੋਈ ਗੱਲ ਨਹੀਂ, ਯਕੀਨ ਹੈ ਤੁਹਾਡੇ ਤੇ।
ਠੀਕ ਠੀਕ ਜੀ।
ਹਾਂਜੀ।
ਗਿਣੀ ਆਪਾਂ।
ਹੋਰ ਫਿਰ ਨਾਲ ਦੀ ਤੇ ਫਿਰ ਆ ਗਿਆ ਵੀਜ਼ਾ?
ਹਾਂਜੀ ਆ ਗਿਆ ਜੀ, ਵੀਜ਼ਾ ਆ ਗਿਆ ਵਾ।
ਠੀਕ ਜੀ। ਫਿਰ ਤੇਰਾ ਨਹੀਂ ਫਿਰ ਕੰਮ ਬਣਿਆ ਫਿਰ, ਹੈਂ?
ਮੇਰਾ ਵੀਰ ਜੀ ਅਜੇ ਕੋਈ 6 ਮਹੀਨੇ ਲੱਗ ਜਾਣੇ ਆ, ਕੰਮ ਤੇ ਉਹਦਾ ਨਾਲ ਹੀ ਚੱਲਣ ਡਿਆ ਵਾ, ਪਰ ਫਿਰ ਵੀ ਅਜੇ ਪਹਿਲਾਂ ਜੋਤ ਜਾਊਗੀ ਤੇ ਫਿਰ ਮੈਂ ਮਗਰ ਜਾਊਂਗਾ।
ਠੀਕ ਆ। ਨਹੀਂ ਫਿਰ ਵੀ ਨਾ ਮਾੜੀ ਨਾ ਪੈਰਵਾਈ ਮਗਰ ਰੱਖੀ ਵੀ ਪੈਲੀ ਤੁਸੀਂ ਵੇਚ ਲਈ ਆ ਤੇ ਧੋਖੇ ਧਾਖੇ ਤੇ ਬੜੇ ਹੋਣ ਡੇ ਅੱਜ ਕੱਲ੍ਹ, ਤੇ ਮੇਰਾ ਵੀਰ ਪੈਰਵਾਈ ਜ਼ਰੂਰ ਰੱਖਿਓ ਮਗਰ।
ਹਾਂਜੀ।
ਨਹੀਂ, ਜਾਂਦੇ ਆ ਭਾਜੀ, ਏਜੰਟ ਨੂੰ ਮਿਲ ਕੇ ਆਉਂਦੇ ਆ ਅਸੀਂ ਵੀ।
ਠੀਕ ਜੀ।
ਪੂਰੀ ਪੈਰਵਾਈ ਰੱਖਣ ਦੇ ਮਗਰ ਆਪਾਂ ਵੀ। ਬਣ ਜਾਣਾ ਕੰਮ ਕਹਿੰਦਾ ਇਹਦਾ ਵੀ ਵੈਸੇ।
ਆਹੋ ਨਹੀਂ ਪੈਰ ਨਹੀਂ ਨਹੀਂ, ਪੈਰਵਾਈ ਆਪਣੀ ਪੂਰੀ ਰੱਖਿਓ ਤੁਸੀਂ।
ਫਾਈਲ ਤੇ ਨਾ ਉੱਦਾਂ ਜੋਤ ਦੇ ਡੈਡੀ ਨੇ ਲਵਾਈ ਆ, ਉਹਨਾਂ ਦਾ ਏਜੰਟ ਵਾ ਕੋਈ, ਪਰ ਉੱਦਾਂ ਅਸੀਂ ਵੀ ਉਹਦੇ ਨਾਲ ਗੱਲਬਾਤ ਕਰਨ ਡੇ ਆ।
ਠੀਕ ਜੀ। ਅੱਛਾ ਅੱਛਾ।
3-4 ਮਹੀਨੇ ਹੋ ਗਏ ਸਾਡੇ ਨਾਲ ਵੀ ਗੱਲਬਾਤ ਕਰਦਾ ਸਾਰੀ ਉਹ, ਵੀ ਕਿੱਥੋਂ ਤੱਕ ਕੰਮ ਪਹੁੰਚਾ, ਕਿੰਨੇ ਪੈਸੇ ਲੱਗੇ ਆ।
ਠੀਕ ਆ। ਹੂੰ ਹੂੰ।
ਤੇ ਚਲੋ ਉੱਦਾਂ ਬੰਦਾ ਤਾਂ ਚੰਗਾ ਵਾ, ਜੇ ਬਣ ਜਾਣਗੇ ਤੇ ਚਲੋ ਵਧੀਆ ਗੱਲ ਵਾ।
ਨਹੀਂ, ਵਧੀਆ ਬੰਦਾ ਵਾ ਇਹ।
ਨਹੀਂ ਵਧੀਆ ਗੱਲ ਆ ਜੇ ਬਣ ਜੇ ਤੇ ਉੱਦਾਂ ਤੁਸੀਂ ਵੇਖ ਲਿਓ ਹੁਣ।
ਹੂੰ
ਚਲੋ ਠੀਕ ਆ ਫਿਰ ਜੋਬਨ, ਤੇ ਬਣ ਜੂ ਗੱਲ ਤੇਰੀ ਠੀਕ ਆ, ਨਹੀਂ ਤੇ ਧੋਖੇ ਤੇ ਬੜੇ ਹੋਣ ਡੇ ਦੁਨੀਆ 'ਚ।
ਠੀਕ ਹੈ ਵੀਰ ਜੀ। ਨਹੀਂ ਚਲੋ ਬਣ ਜੇ ਗੱਲ ਤੇ ਚੰਗੀ ਗੱਲ।
ਚਲੋ ਠੀਕ ਆ ਫਿਰ।
ਠੀਕ ਹੈ ਭਾਜੀ,
ਹਾਂਜੀ ਠੀਕ ਹੈ ਵੀਰ ਜੀ, ਠੀਕ
ਚੰਗਾ ਵੀਰ।
ਠੀਕ ਠੀਕ।
ਠੀਕ ਹੈ ਜੀ, ਠੀਕ ਓਕੇ।
ਦੇਖ ਲਾ ਜੋਬਨ, ਲੋਕੀ ਵੀ ਉਹੀ ਗੱਲਾਂ ਕਰਦੇ ਆ।
ਲੋਕਾਂ ਨੇ ਕੀ ਕਰਨੀਆਂ ਵਾ, ਮੰਮੀ ਇਹ ਗੱਲ ਕਰਨ ਡੇ ਆ। ਮੈਂ ਮੰਮੀ ਨੂੰ ਜਦੋਂ ਦੱਸੀ ਨਾ ਇਹ ਗੱਲ, ਮੈਂ ਕਿਹਾ ਵੀ ਜੋਤ ਦਾ ਵੀਜ਼ਾ ਆ ਗਿਆ ਵਾ, ਕਹਿੰਦੇ ਕੋਈ ਗੱਲ ਨਹੀਂ ਜੋਤ ਦਾ ਹੀ ਆਇਆ ਵਾ, ਤੂੰ ਕਿਹੜਾ ਜਾਣਾ ਬਾਹਰ। ਤੇ ਲੋਕਾਂ ਨੇ ਤੇ ਫਿਰ ਗੱਲਾਂ ਕਰਨੀਆਂ ਹੀ ਆ।
ਉਹ ਇਹ ਪਤਾ ਕਿਉਂ ਕਹਿੰਦੇ ਆ? ਉਹ ਲਵਲੀ ਵਾਲਾ ਕੰਮ ਹੀ ਇਦਾਂ ਦਾ ਵਾ, ਉਹਨਾਂ ਸਭ ਕੋ ਆਪਣਾ ਹੀ ਕਰਵਾਇਆ ਵਾ, ਜੋਤ ਦਾ ਹੀ ਕੰਮ ਕਰਵਾਇਆ, ਤੇਰਾ ਕੰਮ ਨਹੀਂ ਕਰਵਾਇਆ। ਪੁੱਛਿਆ ਆਪਾਂ ਏਜੰਟ ਨੂੰ ਵੀ।
ਉਹ ਪਰ ਵੀਰ ਜੀ ਮੈਨੂੰ ਪੂਰਾ ਯਕੀਨ ਵਾ, ਮੈਨੂੰ ਪੂਰਾ ਯਕੀਨ ਆ ਵੀ ਉਹਨੇ ਮੈਨੂੰ ਲੈ ਜਾਣਾ ਵਾ ਨਾਲ।
ਜੋਬਨ, ਅਸੀਂ ਵੀ ਤੇਰੇ ਆਪਣੇ ਹੀ ਆ, ਅਸੀਂ ਵੀ ਇਹੋ ਚਾਹੁੰਦੇ ਆ ਤੇਰਾ ਕੰਮ ਬਣ ਜੇ, ਪਰ ਜਿੱਦਾਂ ਦੇ ਲਵਲੀ ਦੇ ਉਹਦੇ ਡੈਡੀ ਦੇ ਕੰਮ ਹੋਣਾ, ਮੈਨੂੰ ਨਹੀਂ ਲੱਗਦਾ ਕੰਮ ਬਣਨਾ ਹੀ।
ਉਹ ਵੀਰ ਜੀ ਉਹਨਾਂ ਦੇ ਕੰਮ ਜਿੱਦਾਂ ਦੇ ਹੈਗੇ ਮੈਨੂੰ ਪਤਾ ਵਾ, ਪਰ ਮੈਨੂੰ ਜੋਤ ਤੇ ਪੂਰਾ ਯਕੀਨ ਆ। ਤੁਸੀਂ ਵੇਖ ਲਿਓ, ਉਹਨੇ ਪੱਕਾ ਮੇਰਾ ਕੰਮ ਬਣਾਉਣਾ ਬਣਾਉਣਾ।
ਚਲੋ ਵਧੀਆ ਵਾ, ਆ ਫੜ ਪੈਸੇ ਫਿਰ ਰੱਖ,
ਕੋਈ ਨਹੀਂ, ਮੇਰੀ ਗੱਲ ਸੁਣੋ, ਸ਼ਾਮਾਂ ਤੱਕ ਏਜੰਟ ਨੂੰ ਫੜਾ ਕੇ ਆਉਣੇ ਆ ਪੈਸੇ, ਦਵਾਂਗੇ ਤੇ ਫੇਰ ਉਹਨੇ ਪਾਸਪੋਰਟ ਦੇਣਾ ਵਾ।
ਕੋਈ ਨਹੀਂ, ਚੱਲ ਜਾਂਗੇ ਸ਼ਾਮਾਂ ਨੂੰ। ਅੱਛਾ ਠੀਕ।
ਹਾਂ ਤੇ ਅਸੀਂ ਕਹਿੰਦਾ ਵੀ ਉੱਤੇ ਵੀਜ਼ਾ ਵੂਜ਼ਾ ਲੱਗ ਗਿਆ ਸਾਰਾ, ਤੇ ਤੁਸੀਂ ਪਾਸਪੋਰਟ ਆ ਕੇ ਆਪਣਾ ਲੈ ਜਾਓ।
ਅੱਛਾ, ਤੇ ਟਿਕਟ
ਟਿਕਟ ਫਿਰ ਮੁੜ ਕੇ ਕਰਾਵਾਂਗੇ।
ਆਪ ਹੀ ਕਰਾਉਣੀ ਪੈਣੀ?
ਹਾਂ ਇਹ ਚੋਂ ਤਾਂ ਥੋੜੇ ਦੇਣੇ ਆ ਪੈਸੇ ਸਾਰੇ ਉਹਨੂੰ, ਮੈਂ ਕਿਹਾ 4-5 ਲੱਖ ਰੁਪਈਆ ਰਹਿ ਗਿਆ ਉਹਦਾ, ਤੇ ਬਾਕੀ ਟਿਕਟ ਟੁਕਟ ਕਰਾਈਏ, ਕੱਪੜੇ ਲੈ ਕੇ ਦਿੰਨੇ ਆ ਤੇ ਕਰੀਏ ਤਿਆਰੀ ਫਿਰ।
ਅੱਛਾ ਠੀਕ, ਚਲੋ ਠੀਕ ਆ, ਚਲੋ।
ਹੈਂ ਆਓ ਚੱਲੀਏ ਘਰ।